ਲੁੱਕ ਕੇ ਖੜੇ ਜੇ ਉਹ ਜਨਾਬ। ਵਧੀਆ।
ਨਹੀਂ ਨਹੀਂ ਬਣਾ।
ਕੀ ਲੱਗਿਆ ਨਾ
ਉੱਨੀ ਉੱਨੀ ਪੰਜ
ਨਹੀਂ।
ਕ੍ਰਾਸ ਮੰਨਣ ਤੋਂ ਬਾਅਦ।
ਕੈਂਚੀ ਕਿੱਥੇ ਕੈਂਚੀ? ਹਲੋ, ਹੋ ਗਈ। ਇਹਨੂੰ ਤੁਸੀਂ ਲਾਕ ਲਗਾਓ। ਕੱਪੜਾ ਦੇ। ਕਟਿੰਗ ਕਰੀ, ਇਹਨੂੰ ਕਟਿੰਗ ਕਰੀ।
ਕਰਤਾ ਜਾ ਹੋਰ ਵੀ ਕਰਕੇ।
ਹੈਲੋ।
ਤੁਹਾਡੇ ਕੁਮਾਰ ਰਾਹੁਲ ਜੀ ਦੇ ਹੈ ਨਹੀਂ ਧਿਆਨ ਦੇ ਵਿੱਚ।
ਹਾਂਜੀ ਹਾਂਜੀ, ਜ਼ੀਰੋ ਨੌ। ਪਾਣੀ ਦਾ ਗਲਾਸ ਲੈ ਲਓ, ਉਹਦੇ ਨਾਲ ਠੰਡਾ ਜਲਦੀ ਹੋ ਲੈ ਬੇਟਾ।
ਨਹੀਂ, ਹੋ ਰਿਹਾ।
ਇਹਨੂੰ ਹੋਰ ਨਾ ਕੁਝ ਬਣਾ ਦੇ, ਮੈਂ ਫਿਰ ਬੇਨਤੀ ਕਰਦਾ।
ਸਰ, ਤੁਸੀਂ ਵਾਰੀ ਵਾਰੀ ਇੱਕ ਗੱਲ ਕਹੀ ਜਾਂਦੇ ਹੋ ਸਰ, ਇੱਕ ਸੈਂਪਲ
ਆਪਣਾ- ਕਿਉਂਕਿ ਮੈਨੂੰ ਪਤਾ ਨਾ ਸਰਕਾਰ ਕਿਹੜੇ ਹੱਥ ਤੱਕ ਜਾ ਸਕਦੀ।
ਸਰ, ਤੁਹਾਨੂੰ ਇੱਕ ਸੈਂਪਲ ਦੇ ਰਹੇ ਹਾਂ, ਤੁਹਾਡੇ ਸਾਹਮਣੇ ਪੈਕ ਹੋ ਰਿਹਾ ਜੀ, ਇਹ ਕੁਝ ਨਹੀਂ ਹੋਏਗਾ ਇਹ ਚ।
ਖਾ ਕੇ ਵੇਖ ਲੈ ਇੱਕ।
ਇੱਕ ਮਿੰਟ, ਅਹ, ਤੁਹਾਨੂੰ ਮੈਂ ਵੀ ਖਾ ਕੇ ਦਿਖਾ ਸਕਦਾ, ਇਹ ਹੋਏ ਨਾ ਬਾਅਦ ਚ ਸੀ।
ਇਹਨੂੰ ਤੁਸੀਂ ਖਾ ਕੇ ਵੇਖ ਲਓ।
ਬਾਅਦ ਚ।
ਪੰਜ ਛੇ ਮਹਿਕਮਿਆਂ ਨੇ ਸਾਡੇ ਘਰ ਦੇ ਵਿੱਚ ਛਾਪਾ ਮਾਰਿਆ ਹੈ। ਸਾਰਾ ਜਲਾਲਾਬਾਦ ਜਾਣਦਾ ਹੈ ਕਿ ਸਾਡਾ ਪਰਿਵਾਰ, ਬਾਬਾ ਸੰਤ ਰਾਮ ਸਿੰਘ ਕਿਹੋ ਜਿਹੇ ਨੇ ਔਰ ਕਾਕਾ ਕੰਬੋਜ ਕਿਹੋ ਜਿਹਾ ਹੈ। ਇਹ ਸਭ ਸਿਆਸੀ ਡਰਾਉਣ ਦੀ, ਧਮਕਾਉਣ ਦੀ ਔਰ ਜਿਹੜਾ ਵੀ ਇਹ ਕਰ ਰਿਹਾ ਹੈ, ਮੇਰੀ ਇੱਕ ਗੱਲ ਨੋਟ ਕਰ ਲਓ, ਐ ਡਰਦੇ ਨਹੀਂ। ਮੈਂ ਭਾਰਤੀ ਜਨਤਾ ਪਾਰਟੀ ਦਾ ਮੌਜੂਦਾ ਜ਼ਿਲ੍ਹਾ ਪ੍ਰਧਾਨ ਆ। ਇਹ ਟੋਟਲੀ ਦਾ ਟੋਟਲੀ ਜਿਹੜਾ ਸਿਆਸੀ ਪ੍ਰੋਪੋਗੰਡਾ ਕਰਕੇ ਇਹ ਆਯੁਰਵੈਦਿਕ ਜਿਹੜੀ ਦਵਾਈ ਏ, ਇਹ ਗਰਮੀ ਵਾਸਤੇ ਜੋ ਨਿਰੰਜਨ ਫਲ, ਇਮਲੀ ਸਾਰੇ ਲੋਕ ਸਵੇਰੇ ਭੇ ਕੇ ਪੀਂਦੇ ਨੇ, ਇਹਦਾ ਸੈਂਪਲ ਮੈਂ ਇਹਨਾਂ ਦੇ ਸਾਹਮਣੇ ਖਾ ਕੇ ਵੀ ਇਹਨਾਂ ਨੂੰ ਵਿਖਾਇਆ ਹੈ। ਇਹ ਕਿਤੇ ਇਹ ਨਾ ਹੋਵੇ, ਮੈਨੂੰ ਸ਼ੱਕ ਹੈ ਵੀ ਕਿਤੇ ਇਹਨੂੰ ਡੱਬੀ ਦੇ ਵਿੱਚ ਬਦਲ ਲੈਣ, ਕੱਲ ਨੂੰ ਹੋਰ ਕੋਈ ਚੀਜ਼ ਬਣਾ ਲੈਣ। ਇੱਥੇ ਸਾਰਿਆਂ ਨੂੰ ਖਵਾ ਕੇ ਵੇਖ ਸਕਦੇ ਆ, ਇਹਨੂੰ ਚੱਕ ਕੇ ਵੇਖ ਸਕਦੇ ਵੀ ਚੀਜ਼ ਕੀ ਹੈ। ਸਾਰੇ ਤੁਸੀਂ ਸਾਰੇ ਪੀ ਕੇ ਵੇਖ ਸਕਦੇ ਹੋ। ਸਾਰਿਆਂ ਨੂੰ ਪਤਾ ਹੈ ਆਲੂ ਬੁਖਾਰਾ, ਨਿਰੰਜਨ ਫਲ, ਇਮਲੀ, ਉਹ ਸਾਰਾ ਭੇ ਕੇ ਰਗੜ ਕੇ ਉਹਨੂੰ ਬਣਾਈਦਾ ਹੈ। ਤੇ ਇਹਨੂੰ ਇੱਥੇ ਪੀ ਕੇ ਵੇਖ ਸਕਦੇ ਆ, ਇਹਨੂੰ ਚੱਕ ਕੇ ਵੇਖ ਸਕਦੇ ਆ। ਜੇਕਰ ਇਹਨੂੰ ਹੋਰ ਵੀ ਕੁਝ ਸੈਂਪਲ ਇਹਦਾ ਬਣਾਇਆ ਜਾਂਦਾ ਹੈ, ਇਹਦੀ ਜ਼ਿੰਮੇਵਾਰ ਜਿਹੜੀ ਏ ਉਹ ਮੌਜੂਦਾ ਐਮਐਲਏ ਇੱਥੋਂ ਦਾ ਆਮ ਆਦਮੀ ਦਾ। ਔਰ ਮੈਂ ਦੱਸਣਾ ਚਾਹਣਾ ਕਿ ਅੱਜ ਸਾਡੇ ਘਰ ਦੇ ਵਿੱਚ ਉੱਤੇ ਸਾਰਾ ਇਹਨਾਂ ਨੇ ਕੋਈ ਟਰੰਕ, ਕੋਈ ਪੇਟੀ ਕੋਈ ਨਹੀਂ ਛੱਡਿਆ, ਆਟੇ ਵਾਲੀ ਮਤ- ਅਹ ਜਿਹੜੀ ਬਕਸਾ ਵੀ ਨਹੀਂ ਛੱਡਿਆ ਜਿਹੜੀ ਨਹੀਂ ਫਰੋਲੀ। ਤੇ ਸਾ- ਇੱਥੇ ਕੀ ਮਿਲਣਾ ਸੀ? ਜਿੱਥੋਂ ਮਿਲਣਾ ਉਧਰ ਤਾਂ ਜਾਂਦੇ ਨਹੀਂ। ਤੇ ਕੋਈ ਗੱਲ ਨਹੀਂ, ਕੋਈ ਸਾਰੇ ਜਿੰਨੇ ਵੀ ਭਰਾ ਮੇਰੇ ਤੇ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਏ। ਕੋਈ ਦਿੱਕਤ ਵਾਲੀ ਗੱਲ ਨਹੀਂ, ਚੜ੍ਹਦੀ ਕਲਾ 'ਚ।
ਮੋ ਸਾਹਿਬ ਛਾਪੇ
ਛਾਪੇਮਾਰੀ ਹੋਈ ਹੈ, ਕਿਹੜੇ ਕਿਹੜੇ ਵਿਭਾਗ ਵੱਲੋਂ ਛਾਪੇਮਾਰੀ?
ਮੈਨੂੰ ਤਾਂ ਇਹਨਾਂ ਨੇ ਸਮਝ ਹੀ ਨਹੀਂ ਆਣ ਦਿੰਦੇ ਵੀ ਕਿਹੜੇ ਕਿਹੜੇ ਛਾਪੇ ਵਾਲੇ ਨੇ। ਕੋਈ ਜੀਐਸਟੀ ਵਾਲਾ ਹੈ, ਕੋਈ ਟੈਕਸ ਵਾਲਾ ਹੈ, ਕੋਈ ਡਰੱਗ ਇੰਸਪੈਕਟਰ ਹੈ, ਕੋਈ ਆਯੁਰਵੈਦਿਕ ਵਾਲਾ ਹੈ, ਕੋਈ ਕਿਹੜਾ ਹੈ, ਕੋਈ ਕਿਹੜਾ ਹੈ, ਸਾਰੇ ਇੱਥੇ ਪਹੁੰਚ ਗਏ ਨੇ।
ਜਿਹੜੀ ਅੱਜ ਛਾਪੇਮਾਰੀ ਕੀਤੀ ਗਈ ਹੈ।
ਹਾਂ, ਸਾਰੇ ਸਾਡੇ ਵੇਖੋ, ਸ਼ਰਮ ਵਾਲੀ ਗੱਲ ਏ, ਇਸ ਵਿਧਾਇਕ ਨੂੰ, ਲੋਕਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਸਾਡੀਆਂ, ਮੇਰੀ ਵਾਈਫ ਦੀ, ਮੇਰੀ ਮੰਮਾ ਦੀ ਅਲਮਾਰੀ ਜਿਹੜੀ ਫਰੋਲੀ ਗਈ, ਇਸ ਤੋਂ ਵੱਧ ਕੋਈ ਸ਼ਰਮ ਵਾਲੀ ਗੱਲ ਨਹੀਂ ਹੋ ਸਕਦੀ। ਔਰ ਸਾਰਾ ਸਾਡਾ ਘਰ ਫਰੋਲ ਔਰ ਸਾਰਾ ਜਲ ਗਵਾਹ ਏ ਵੀ ਕਾਕਾ ਕਿਵੇਂ ਹੈ ਔਰ ਕਾਕੇ ਦਾ ਪਰਿਵਾਰ ਕਿਵੇਂ ਹੈ। ਔਰ ਸੰਤ ਰਾਮ ਸਿੰਘ ਨੇ ਅੱਜ ਤੱਕ ਜ਼ਿੰਦਗੀ 'ਚ ਸੇਵਾ ਕੀਤੀ ਤੇ ਸੇਵਾ ਕਰਦੇ ਰਹਿਣਾ।
ਪ੍ਰਧਾਨ ਜੀ, ਜਿਹੜਾ ਅੱਜ ਅ, ਛਾਪੇਮਾਰੀ ਹੋਈ ਆ, ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਇਹ ਪੱਕ- ਸਰਕਾਰ, ਇਹ ਕੰਮ ਹੀ ਇਹਨਾਂ ਦਾ ਜੀ। ਇਹ 'ਚ ਕੀ- ਇਹ ਨੀਵੇਂ ਪੱਧਰ ਤੇ ਕਿਹੜੇ ਗਿਰ ਸਕਦੇ ਨੇ? ਮੈਨੂੰ ਜ਼ਰੂਰੀ ਕੋਈ ਕਾਲ ਹੈ, ਪਲੀਜ਼ ਮੈਂ ਗੱਲ ਕਰ ਲਾਂ।